ਇਹ 'ਚ ਜਿਵੇਂ ਕਿ ਸਾਨੂੰ ਪਤਾ, ਸਿੱਖਿਆ ਮੰਤਰੀ ਜੀ ਬਹੁਤ ਲੰਬੇ ਸਮੇਂ ਤੋਂ ਲਾਰੇ ਲਾਉਂਦੇ ਆ ਰਹੇ ਨੇ, ਕਿਉਂਕਿ ਇਹ ਸਰਕਾਰ ਪੈਨਸ਼ਨ ਦੇਣ ਦਾ ਵਾਅਦਾ ਕਰਕੇ ਸੱਤਾ ਵਿੱਚ ਆਈ ਸੀ। ਉਸ ਤੋਂ ਬਿਨਾਂ ਜਦੋਂ ਦੀ ਇਹ ਸਰਕਾਰ ਆਈ ਆ, ਨਾ ਤਾਂ ਅੱਜ ਤੱਕ ਕੋਈ ਤਰੱਕੀਆਂ ਹੋਈਆਂ ਨੇ, ਪ੍ਰਮੋਸ਼ਨਾਂ ਲਈ ਅਧਿਆਪਕ ਤਰਸ ਰਹੇ ਨੇ। ਉਸ ਤੋਂ ਬਿਨਾਂ ਸਰਕਾਰ ਨੇ ਸਾਨੂੰ ਪੇ ਕਮਿਸ਼ਨ, ਜਿਹੜਾ ਅਧੂਰਾ ਪੇ ਕਮਿਸ਼ਨ ਸੀ, ਉਹਨੂੰ ਪੂਰਾ ਕਰਨ ਦਾ ਵਾਅਦਾ ਕੀਤਾ ਸੀ, ਪਰੰਤੂ ਡੀਏ, ਸਾਡੇ ਪੇਂਡੂ ਭੱਤਾ, ਏਸੀਪੀ ਤੇ ਬਹੁਤ ਸਾਰੇ ਭੱਤਿਆਂ ਦੀ ਜਿਹੜੀ ਸਾਡੇ ਕਿਸ਼ਤਾਂ ਬਕਾਇਆ ਪਈਆਂ ਨੇ, ਸਰਕਾਰ ਵੱਲੋਂ ਬਹੁਤਾ ਹੀ ਧਿਆਨ ਨਹੀਂ ਦਿੱਤਾ ਜਾ ਰਿਹਾ। ਸਿੱਖਿਆ ਮੰਤਰੀ ਸਾਹਿਬ ਨਾਲ ਪਹਿਲਾਂ ਵੀ ਮੀਟਿੰਗਾਂ ਹੋ ਚੁੱਕੀਆਂ ਨੇ, ਪਰੰਤੂ ਸਰਕਾਰ ਦੀ ਇੰਨੀ ਲਾਪਰਵਾਹੀ ਝਲਕ ਰਹੀ ਆ, ਜਿਸ ਕਾਰਨ ਹੁਣ ਸਾਂਝੇ ਮੋਰਚੇ ਵੱਲੋਂ ਇਹ ਅਹਿਦ ਲਿਆ ਗਿਆ ਕਿ ਅੱਜ ਤੋਂ ਅਸੀਂ ਝੰਡੇ ਮਾਰਚ ਸਟਾਰਟ ਕਰਤੇ।
ਇੱਕੋ ਇੱਕ ਤੇ ਠੀਕ ਰਾਹ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸਾਂਝਾ ਅਧਿਆਪਕ ਮੋਰਚਾ ਪੰਜਾਬ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਲੜਦੇ ਲੋਕੀ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸਿੱਖਿਆ ਮੰਤਰੀ ਦੀ ਟਾਲ ਮਟੋਲ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਇਹ ਲਾਰਾ ਲੱਪਾ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਇਹ ਹਿਟਲਰ ਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸਾਂਝਾ ਅਧਿਆਪਕ ਮੋਰਚਾ ਪੰਜਾਬ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ।
ਭਾਜੀ, ਪਿੱਛੇ।
ਸਾਡੀਆਂ ਮੰਗਾਂ।
ਮਾਈਕ ਫੜੋ, ਮਾਈਕ ਜੀ, ਮਾਈਕ।
ਇੱਕੋ ਇੱਕ ਤੇ ਠੀਕ ਰਾਹ, ਇੱਕੋ ਇੱਕ ਤੇ ਠੀਕ ਰਾਹ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸਾਂਝਾ ਅਧਿਆਪਕ ਮੋਰਚਾ ਪੰਜਾਬ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਲੜਦੇ ਲੋਕੀ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸਿੱਖਿਆ ਮੰਤਰੀ ਦੀ ਟਾਲ ਮਟੋਲ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਇਹ ਲਾਰਾ ਲੱਪਾ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਇਹ ਹਿਟਲਰ ਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਸਾਂਝਾ ਅਧਿਆਪਕ ਮੋਰਚਾ ਪੰਜਾਬ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਰਾਣੀ ਪੈਨਸ਼ਨ ਬਹਾਲ ਕਰੋ, ਪੁਰਾਣੀ ਪੈਨਸ਼ਨ ਬਹਾਲ ਕਰੋ। ਅਧਿਆਪਕਾਂ ਤੋਂ ਗੈਰ ਵਿੱਦਿਅਕ ਕੰਮ ਲੈਣੇ ਬੰਦ ਕਰੋ, ਅਧਿਆਪਕਾਂ ਤੋਂ ਗੈਰ ਵਿੱਦਿਅਕ ਕੰਮ ਲੈਣੇ ਬੰਦ ਕਰੋ। ਬੀਪੀਓ ਹੈਡਮਾਸਟਰ ਦੀਆਂ ਖਾਲੀ ਅਸਾਮੀਆਂ ਤੁਰੰਤ ਭਰੋ। ਬੀਪੀਓ ਹੈਡਮਾਸਟਰ ਪ੍ਰਿੰਸੀਪਲਾਂ ਦੀਆਂ ਖਾਲੀ ਅਸਾਮੀਆਂ ਤੁਰੰਤ ਭਰੋ। ਅਧਿਆਪਕਾਂ ਦੀਆਂ ਅਸਾਮੀਆਂ ਤੁਰੰਤ ਭਰੋ। ਪ੍ਰਮੋਸ਼ਨ ਚੈਨਲ ਸ਼ੁਰੂ ਕਰੋ। ਪ੍ਰਮੋਸ਼ਨਾਂ ਦੇ ਉੱਤੇ ਸਟੇਸ਼ਨ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਇਹ ਗੱਲ ਨਹੀਂ ਸੁਣਦੀ ਮੁਰਦਾਬਾਦ। ਆ ਝੂਠ ਬੋਲਦੇ ਮੁਰਦਾਬਾਦ। ਇਹ ਲਾਰੇ ਲਾਉਂਦੇ ਮੁਰਦਾਬਾਦ। ਇਹ ਲਾਰਾ ਲੱਪਾ ਨਹੀਂ ਚਲੇਗਾ। ਇਹ ਟਾਲ ਮਟੋਲ ਨਹੀਂ ਚਲੇਗੀ। ਇਹ ਹਿਟਲਰਸ਼ਾਹੀ ਨਹੀਂ ਚਲੇਗੀ। ਜਿਹਨੇ ਅਧਿਆਪਕਾਂ ਨਾਲ ਖੇਣਾ, ਜਿਹਨੇ ਅਧਿਆਪਕਾਂ ਨਾਲ ਖੇਣਾ, ਜਿਹੜਾ ਅਧਿਆਪਕਾਂ ਨਾਲ ਖਿਆ, ਜਿਹੜਾ ਅਧਿਆਪਕਾਂ ਨਾਲ ਖਿਆ, ਅਧਿਆਪਕ ਏਕਤਾ ਜਿੰਦਾਬਾਦ।
ਮਾਰਚ ਕੱਢਣਗੇ ਹੁਣ ਕਿ ਨਹੀਂ ਇਹਦੇ?
ਸਿੱਖਿਆ ਮੰਤਰੀ ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ। ਓਕੇ। ਪੰਜਾਬ ਸਰਕਾਰ ਮੁਰਦਾਬਾਦ। ਝੂਠਾ ਸਿੱਖਿਆ ਮੰਤਰੀ ਮੁਰਦਾਬਾਦ। ਮੁਰਦਾਬਾਦ। ਸਾਂਝਾ ਅਧਿਆਪਕ ਮੋਰਚਾ ਜਿੰਦਾਬਾਦ। ਭ੍ਰਿਸ਼ਟ ਅਫਸਰਸ਼ਾਹੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੰਗਾਂ ਮੰਨ ਕੇ ਲਾਗੂ ਨਾ ਕਰਨ ਵਾਲਾ ਸਿੱਖਿਆ ਮੰਤਰੀ ਮੁਰਦਾਬਾਦ। ਪ੍ਰਮੋਸ਼ਨਾਂ ਦੌਰਾਨ ਅਧਿਆਪਕਾਂ ਨੂੰ ਖੱਜਲ ਕਰਨ ਵਾਲੀ ਸਰਕਾਰ ਮੁਰਦਾਬਾਦ। ਪ੍ਰਮੋਸ਼ਨਾਂ ਦੌਰਾਨ ਅਧਿਆਪਕਾਂ ਨੂੰ ਸਟੇਸ਼ਨ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, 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 ਮੁਰਦਾਬਾਦ।
ਇਹ ਝੰਡਾ ਮਾਰਚ ਅੱਜ ਪੰਜਾਬ ਦੇ ਸਰਕਾਰ ਅਧਿਆਪਕ ਜਥੇਬੰਦੀਆਂ ਵੱਲੋਂ ਸਿੱਖਿਆ ਮੰਤਰੀ ਤੋਂ ਲਗਾਤਾਰ ਤਿੰਨ ਸਾਲ ਤੋਂ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਭੱਜਣ ਵਾਲੇ ਸਿੱਖਿਆ ਮੰਤਰੀ ਦੇ ਕਰਾਂਗੇ, ਹਰ ਵਰਗ ਦੇ ਵਾਅਦੇ ਪੂਰੇ ਕਰਾਂਗੇ ਇਹ ਤੋਂ ਸਨ, ਪਰ ਉਹਨਾਂ ਨੇ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਤੁਸੀਂ ਪਿਛਲੇ ਸਮੇਂ ਦੇ ਵਿੱਚ ਇਸ਼ਤਿਹਾਰ ਦੇਖੇ ਹੋਣਗੇ, ਕੱਚੇ ਅਧਿਆਪਕਾਂ ਨੂੰ ਪੱਕੇ ਕਰਨ ਵਾਲਾ ਇਸ਼ਤਿਹਾਰ, ਔਰ ਦੀਵਾਲੀ ਦੇ ਮੌਕੇ ਵੀ ਅਧਿਆਪਕਾਂ ਨੂੰ ਤੋਹਫੇ ਦੇਣ ਦੇ ਇਸ਼ਤਿਹਾਰ। ਪਰ ਇਹ ਜੋ ਝੰਡਾ ਮਾਰਚ ਤੁਸੀਂ ਦੇਖ ਰਹੇ ਹੋ, ਇਹ ਲੋਕਾਂ ਅਧਿਆਪਕਾਂ ਦਾ ਜੋ ਇਕੱਠ ਹੈ, ਇਹ ਤੁਹਾਨੂੰ ਦੱਸਦਾ ਕਿ ਇੰਨਾ ਜ਼ਿਆਦਾ ਝੂਠ ਸਰਕਾਰ ਹੈ, ਇਹਨੇ ਅੱਜ ਤੱਕ ਅਧਿਆਪਕਾਂ ਦਾ ਕੋਈ ਵੀ ਮਸਲਾ ਹੱਲ ਨਹੀਂ ਕੀਤਾ। ਔਰ ਖਾਸ ਤੌਰ ਤੇ ਗੰਗੂ ਵਾਲੇ ਇਸ ਇਲਾਕੇ ਨਿਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ
ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਦਫਾ ਕਰੋ, ਦਫਾ।
ਅਧਿਆਪਕ ਮੋਰਚਾ ਜਿਹੜਾ ਵੱਖ-ਵੱਖ ਅਧਿਆਪਕ ਜਥੇਬੰਦੀਆਂ ਨੇ, ਜੁਝਾਰੂ ਜਥੇਬੰਦੀਆਂ ਨੇ ਬਣਾਇਆ ਹੋਇਆ ਵਾ। ਅੱਜ ਜਿਹੜਾ ਅਸੀਂ ਸਾਂਝੇ ਅਧਿਆਪਕ ਮੋਰਚੇ ਵੱਲੋਂ ਜੋ ਪ੍ਰੋਗਰਾਮ ਉਲੀਕਿਆ ਗਿਆ ਝੰਡੇ ਮਾਰਚ ਦਾ, ਉਹ ਸਿੱਖਿਆ ਮੰਤਰੀ ਵੱਲੋਂ ਸਾਡੇ ਨਾਲ ਇੱਕ ਮੀਟਿੰਗ ਪੰਜਾਬ ਭਵਨ ਦੇ ਵਿੱਚ ਕੀਤੀ ਗਈ ਸੀ। ਉਹਦੇ ਵਿੱਚ ਬਹੁਤ ਸਾਰੀਆਂ ਮੰਗਾਂ ਦੇ ਪ੍ਰਤੀ ਉਹਨਾਂ ਨੇ ਇਹ ਗੱਲ ਕਹੀ ਕਿ ਆਉਣ ਵਾਲੇ ਥੋੜੇ ਹੀ ਚੰਦ ਕੁ ਦਿਨਾਂ ਦੇ ਵਿੱਚ ਤੁਹਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ, ਪਰ ਸਾਨੂੰ ਹੁਣ ਕਈ ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਉਹਦਾ ਜਿਹੜੇ ਉਹਨੇ ਵਾਅਦਾ ਕਰਿਆ ਸੀ, ਉਹ ਇੱਕ ਲੋਲੀਪੌਪ ਹੀ ਦਿਖਾਈ ਦਿੱਤਾ ਵਾ। ਅਸੀਂ ਬਾਰ-ਬਾਰ ਆਪਣੇ ਅਧਿਕਾਰੀਆਂ ਤੱਕ ਉਸ ਮੀਟਿੰਗ ਦਾ ਵੇਰਵਾ ਲੈ ਕੇ ਪਹੁੰਚੇ ਤੇ ਪਰ ਸਾਡੇ ਪੱਲੇ ਨਿਰਾਸ਼ਾ ਹੀ ਪਈ ਆ। ਸੋ ਅਸੀਂ ਸਿੱਖਿਆ ਮੰਤਰੀ ਦੇ ਝੂਠ ਦਾ ਜਿਹੜਾ ਪਾਜ ਉਘਾੜਨ ਦੇ ਲਈ ਉਹਦੇ ਹਲਕੇ ਦੇ ਵਿੱਚ ਝੰਡਾ ਮਾਰਚ ਜਿਹੜਾ ਉਹ ਕਰਨ ਜਾ ਰਿਹਾ ਪੰਜਾਬ ਦੇ ਸਾਂਝਾ ਅਧਿਆਪਕ ਮੋਰਚਾ ਵੱਲੋਂ, ਕਿਉਂਕਿ ਸਾਡੇ ਮੰਗਾਂ ਜਿਉਂ ਦੀਆਂ ਤਿਉਂ ਬਰਕਰਾਰ ਨੇ। ਜਦੋਂ ਦਾ ਸਿੱਖਿਆ ਮੰਤਰੀ ਸਾਡਾ ਹਰਜੋਤ ਸਿੰਘ ਬੈਂਸ ਬਣੇ ਨੇ, ਇਹਨਾਂ ਨੇ ਸਾਡੀ ਕਿਸੇ ਵੀ ਮੰਗ ਨੂੰ ਗੌਰ ਨਹੀਂ ਪਾਇਆ। ਕਈ ਵਾਰੀ ਦਾ ਸਮਾਂ ਦੇ ਕੇ ਵੀ ਸਾਡੇ ਨਾਲ ਮੀਟਿੰਗਾਂ ਦਾ ਸਮਾਂ ਦੇ ਕੇ ਵੀ ਮੀਟਿੰਗਾਂ ਨਹੀਂ ਕਰ ਰਹੀਆਂ। ਸਿਰਫ ਇਹਨੇ ਸਾਡੇ ਸਾਂਝੇ ਅਧਿਆਪਕ ਮੋਰਚੇ ਇੱਕ ਮੀਟਿੰਗ ਕੀਤੀ ਆ, ਪਰ ਉਹ ਮੀਟਿੰਗ ਵੀ ਕਿਸੇ ਸਿੱਟੇ ਤੇ ਨਹੀਂ ਪਹੁੰਚੀ, ਕਿਉਂਕਿ ਉਸ ਮੀਟਿੰਗ ਵਿੱਚੇ ਛੱਡ ਕੇ ਚਲੇ ਗਿਆ ਸੀ ਕਿ ਇੱਥੇ ਮੇਰਾ ਜੀ ਇੱਕ ਆਰਮੀ ਦਾ ਕੋਈ ਆਫੀਸਰ ਆ ਦੋਸਤ, ਉਹ ਆਪਣੀ ਵਾਈਫ ਨੂੰ ਲੈ ਕੇ ਮੇਰੇ ਘਰ ਆਇਆ, ਉਹਦੇ ਲਈ ਆਪਣੀ ਜਿਹੜੀ ਰਿਸ਼ਤੇਦਾਰੀਆਂ, ਆਪਣੀਆਂ ਫਰੈਂਡਸ਼ਿਪ ਆ ਜਿਹੜੀ ਆ, ਉਹ ਜ਼ਿਆਦਾ ਮਤਲਬ ਉਹਨੂੰ ਮੂਹਰੇ ਰੱਖਦਾ ਵਾ ਤੇ ਉਹਦੇ ਲਈ ਅਧਿਆਪਕ ਮਸਲੇ ਆ ਜਿਹੜੇ ਉਹ ਮੇਰੇ ਹਿਸਾਬ ਨਾਲ, ਸਾਡੇ ਹਿਸਾਬ ਨਾਲ ਇਹ ਲੱਗਦੇ ਆ ਵੀ ਕੋਈ ਬਹੁਤੀ ਤਵੱਜੋ ਨਹੀਂ ਦੇ ਰਿਹਾ। ਸੋ ਉਸ ਦੀ ਜਿਹੜੀ ਉਹ ਹੈਂਕੜ ਆ ਛੱਡ ਕੇ ਭੱਜਣ ਦੀ ਬੜੇ ਔਖੇ ਜਿਹੇ ਤਰੀਕੇ ਦੇ ਵਿੱਚ ਉਹ ਗਿਆ ਸੀ, ਉਸ ਭੰਨਣ ਦੇ ਲਈ ਸਾਂਝਾ ਅਧਿਆਪਕ ਮੋਰਚਾ ਨੇ ਉਸਦੇ ਹਲਕੇ ਦੇ ਵਿੱਚ ਪੰਜ ਛੇ ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਪਹਿਲਾਂ ਦੇਖਿਆ ਵਾ ਕਿ ਸਾਡੇ ਮੰਗਾਂ ਵੱਲ ਕੀ ਗੌਰ ਫਰਮਾਉਂਦਾ, ਪਰ ਨਹੀਂ ਗੌਰ ਫਰਮਾਈ। ਸੋ ਅਸੀਂ ਅੱਕੇ ਹੋਏ ਨੇ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਸਾਂਝੇ ਅਧਿਆਪਕ ਮੋਰਚਾ ਵੱਲੋਂ ਉਹਦੇ ਹਲਕੇ ਝੰਡੇ ਮਾਰਚ ਕੀਤਾ। ਅਗਲਾ ਪ੍ਰੋਗਰਾਮ ਲੁਧਿਆਣੇ ਦੀ ਪੱਛਮੀ ਦੀ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਉੱਥੇ ਵੀ ਇੱਕ ਵੱਡੇ ਪੱਧਰ ਤੇ ਅਸੀਂ ਸਾਂਝਾ ਅਧਿਆਪਕ ਮੋਰਚਾ ਵੱਲੋਂ ਆਪਣੀਆਂ ਮੰਗਾਂ ਨੇ ਜਿਹੜੀਆਂ ਪੈਂਡਿੰਗ ਪਈਆਂ ਨੇ ਉਹਨਾਂ ਦੇ ਲਈ ਕਰਾਂਗੇ। ਉਸ ਤੋਂ ਬਾਅਦ ਧੂਰੀ ਵੀ ਵਿਧਾਨ ਸਭਾ ਹਲਕਾ ਜਿਹੜਾ ਮੁੱਖ ਮੰਤਰੀ ਦਾ ਆਪਦਾ ਹਲਕਾ ਵਾ, ਉੱਥੇ ਜਾ ਕੇ ਵੀ ਅਸੀਂ ਸਰਕਾਰ ਆਮ ਆਦਮੀ ਪਾਰਟੀ ਦੀ ਜਿਹੜੀ ਮੌਜੂਦਾ ਸਰਕਾਰ ਆ, ਜਿਹਨੇ ਸਾਡਾ ਪੈਨਸ਼ਨ ਦਾ ਵਾਅਦਾ ਕੀਤਾ ਸੀ, ਇੱਕ ਲੰਗੜਾ ਜਿਹਾ ਅਧੂਰਾ ਜਿਹਾ ਦੋ ਹਜ਼ਾਰ ਬਾਈ ਦੇ ਵਿੱਚ, ਨਵੰਬਰ ਦੋ ਹਜ਼ਾਰ ਬਾਈ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ, ਪਰ ਉਸ ਨੂੰ ਵੀ ਅਜੇ ਤੱਕ ਲਾਗੂ ਨਹੀਂ ਕੀਤਾ ਹੈਗਾ। ਉਹਦੀ ਐਸ ਓ ਪੀ ਨੇ ਜਿਹੜੀਆਂ ਜਾਰੀ ਕਰਾਉਣ ਲਈ ਅਸੀਂ ਵੱਡੇ ਪੱਧਰ ਤੇ ਜਿਹੜੀ ਲੜਾਈ ਆ ਉਹ ਲੜ ਰਹੇ ਆ। ਉਦੋਂ ਤੱਕ ਉਹ ਲੜਾਈ ਲੜਦੀ ਰਹੇ ਚੱਲਦੀ ਰਹੇਗੀ ਜਦੋਂ ਤੱਕ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਜਿਹੜੀ ਐਸਓਪੀ ਆ ਪੁਰਾਣੀ ਪੈਨਸ਼ਨ ਬਹਾਲੀ ਦੇ ਲਈ ਨਹੀਂ ਜਾਰੀ ਕੀਤੀ ਜਾਂਦੀ। ਅਸੀਂ ਟਿਕ ਕੇ ਨਹੀਂ ਬੈਠਾਂਗੇ, ਨਾ ਇਸ ਸਰਕਾਰ ਨੂੰ ਟਿਕ ਕੇ ਬੈਠਣ ਦੇਵਾਂਗੇ। ਸੋ ਇਹ ਸਾਂਝਾ ਅਧਿਆਪਕ ਮੋਰਚਾ ਤੇ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦਾ ਇੱਕ ਇਹੋ ਜਿਹਾ ਇੱਕ ਐਲਾਨ ਹੈ ਸਰਕਾਰ ਦੇ ਖਿਲਾਫ ਕਿ ਜਦੋਂ ਤੱਕ ਸਾਡੀ ਮੰਗ ਨਹੀਂ ਪੂਰੀ ਹੁੰਦੀ, ਅਸੀਂ ਪਿੱਛੇ ਨਹੀਂ ਹਟਾਂਗੇ।
ਅਹ ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਰੋਸ ਮਾਰਚ ਕਰ ਰਹੇ, ਕਿਹੜੀ ਕਿਹੜੀਆਂ ਜਥੇਬੰਦੀਆਂ ਸ਼ਮੂਲੀਅਤ ਕਰ ਰਹੇ?
ਦੇਖੋ, ਸਾਂਝਾ ਮੋਰਚਾ ਵੱਲੋਂ ਇਹ ਰੋਸ ਮਾਰਚ ਕੀਤਾ ਜਾ ਰਿਹਾ। ਅਸੀਂ ਜੇ ਗੱਲ ਕਰੀਏ ਸਰਕਾਰ ਦੀ, ਸਿਰਫ ਦਿਖਾਵੇ ਦੇ ਅਤੇ ਪੋਸਟਰਾਂ ਦੀ ਸਰਕਾਰ ਰਹਿ ਗਈ। ਜਿੰਨੀਆਂ ਵੀ ਇਹ ਸਰਕਾਰ ਨੇ ਆਮ ਸਰਕਾਰ ਬਣਨ ਤੋਂ ਪਹਿਲਾਂ ਲੋਕਾਂ ਨਾਲ ਵਾਅਦੇ ਕੀਤੇ ਸੀ, ਸਾਰੇ ਝੂਠੇ ਸਾਬਿਤ ਹੋਏ ਹੈ। ਜੇਕਰ ਗੱਲ ਕਰੀਏ ਸਿੱਖਿਆ ਦੀ, ਸਿੱਖਿਆ ਦਾ ਇਹ ਪ੍ਰਚਾਰ ਤਾਂ ਇਹ ਕਰ ਰਿਹਾ ਵੀ ਸਿੱਖਿਆ ਕ੍ਰਾਂਤੀ ਆ ਗਈ ਤੇ ਸਿੱਖਿਆ ਨੂੰ ਇਹ ਬਹੁਤ ਉੱਚੇ ਮੁਕਾਮ ਤੇ ਲੈ ਕੇ ਜਾ ਰਿਹਾ, ਪਰ ਅਸਲ ਵਿੱਚ ਸਿੱਖਿਆ ਦਾ ਬੇੜਾ ਗਰਕ ਕਰ ਰਹੀ ਹੈ ਸਰਕਾਰ। ਜਿਨ੍ਹਾਂ ਸਮਿਆਂ ਦੇ ਵਿੱਚ ਬੱਚਿਆਂ ਨੇ ਸਕੂਲਾਂ ਵਿੱਚ ਦਾਖਲਾ ਲੈਣਾ ਸੀ, ਅਧਿਆਪਕਾਂ ਨੇ ਬੱਚਿਆਂ ਨਾਲ ਰਾਬਤਾ ਕਾਇਮ ਕਰਨਾ ਸੀ, ਉਹਨਾਂ ਸਮਿਆਂ ਦੇ ਵਿੱਚ ਇਹਨਾਂ ਨੇ ਸਿੱਖਿਆ ਕ੍ਰਾਂਤੀ ਦੇ ਗੈਰ ਵਾਜਬ ਪ੍ਰੋਜੈਕਟ ਸਕੂਲਾਂ ਦੇ ਵਿੱਚ ਪੇਸ਼ ਕਰ ਦਿੱਤੇ ਅਤੇ ਅਧਿਆਪਕ ਉੱਧਰ ਬਿਜ਼ੀ ਕਰ ਦਿੱਤੇ। ਦੂਜੀ ਗੱਲ ਕਰੀਏ, ਅੱਜ ਵੀ ਦੇਖੀਏ ਅਸੀਂ ਸਕੂਲਾਂ ਦੇ ਵਿੱਚ ਹਲੇ ਤੱਕ ਵੀ ਕਈ ਕਲਾਸਾਂ ਦੀਆਂ ਕਿਤਾਬਾਂ ਪੂਰੀਆਂ ਨਹੀਂ ਹੋਈਆਂ ਤੇ ਇਹ ਸਰਕਾਰ ਕਹਿ ਰਹੀ ਹੈ ਵੀ ਅਸੀਂ ਸਿੱਖਿਆ ਕ੍ਰਾਂਤੀ ਲਿਆ ਦਿੱਤੀ। ਤੀਜੀ ਗੱਲ ਤੁਸੀਂ ਦੇਖੋਗੇ ਵੀ ਅੱਜ ਦੇ ਟਾਈਮ ਵਿੱਚ ਇੰਨਾ ਮਾੜਾ ਹਾਲ ਹੀ ਨਹੀਂ ਅਧਿਆਪਕ ਡੈਪੂਟੇਸ਼ਨ ਦਾ ਕੀਤਾ ਜਿਹੜਾ ਅੱਜ ਤੱਕ ਕਦੇ ਕਿਸੇ ਸਰਕਾਰ ਦੇ ਵਿੱਚ ਨਹੀਂ ਹੋਇਆ। ਚਾਹੀਦਾ ਤਾਂ ਇਹ ਹੈਗਾ ਵੀ ਜਿੱਥੇ ਅਧਿਆਪਕ ਵੱਧ ਹਨ, ਜੇਕਰ ਤੁਸੀਂ ਡੈਪੂਟੇਸ਼ਨ ਵੀ ਲਾਣੀ ਹੈ, ਜਿੱਥੇ ਜਿੱਥੇ ਬੱਚੇ ਵੱਧ ਹਨ ਉਹਨਾਂ 'ਚ ਜ਼ਿਆਦਾ ਅਸੀਂ ਅਧਿਆਪਕ ਭੇਜੀਏ। ਸਾਡੇ ਜ਼ਿਲ੍ਹੇ ਦੀਆਂ ਇੱਦਾਂ ਦੀਆਂ ਉਦਾਹਰਨਾਂ ਹੈਗੀਆਂ, ਖੁਦ ਸਿੱਖਿਆ ਮੰਤਰੀ ਦਾ ਜ਼ਿਲ੍ਹਾ ਏ ਜਿੱਥੇ ਵੱਧ ਗਿਣਤੀ ਵਾਲੇ ਸਕੂਲਾਂ ਵਿੱਚੋਂ ਅਧਿਆਪਕਾਂ ਨੂੰ ਡੈਪੂਟੇਸ਼ਨ 'ਤੇ ਬਿਲਕੁਲ ਘੱਟ ਗਿਣਤੀ ਵਾਲੇ ਸਕੂਲਾਂ ਵਿੱਚ ਭੇਜਿਆ ਜਾ ਰਿਹਾ। ਚੱਲਦੇ ਭਲੇ ਸਕੂਲਾਂ ਜਿਹੜੇ ਵਧੀਆ ਰਿਜ਼ਲਟ ਦੇ ਰਹੇ ਸਕੂਲ, ਉਹਨਾਂ ਸਕੂਲਾਂ ਨੂੰ ਵੀ ਬਰਬਾਦ ਕਰਨ ਦੇ ਵਿੱਚ ਪੂਰਾ ਪੂਰਾ ਯੋਗਦਾਨ ਇਹ ਸਰਕਾਰ ਅੱਜ ਦੇ ਟਾਈਮ ਵਿੱਚ ਪਾ ਰਹੀ ਹੈ।
ਜੀ, ਕੀ ਮੁੱਖ ਮੰਗਾਂ ਨੇ?
ਸਾਡੀਆਂ ਮੁੱਖ ਮੰਗਾਂ ਜੀ, ਇੱਕ ਤਾਂ ਕਈ ਸਾਲਾਂ ਬਾਅਦ ਪ੍ਰਾਇਮਰੀ ਤੋਂ ਮਾਸਟਰ ਕੇਡਰ ਦੀ ਪ੍ਰਮੋਸ਼ਨ ਸ਼ੁਰੂ ਹੋਈ ਸੀ, ਮਾਸਟਰ ਕੇਡਰ ਤੋਂ ਲੈਕਚਰਰ ਦੀ ਪ੍ਰਮੋਸ਼ਨ ਸ਼ੁਰੂ ਹੋਈ ਸੀ, ਪਰ ਉਹਨਾਂ ਅਧਿਆਪਕਾਂ ਦੀ ਜਿਹੜੀ ਪ੍ਰਮੋਸ਼ਨ ਹੈ ਕਿਸੇ ਖਾਤੇ 'ਚ ਵੀ ਨਹੀਂ ਪਈ, ਕਿਉਂਕਿ ਉਹਨਾਂ ਅਧਿਆਪਕਾਂ ਨੂੰ ਆਪਣੇ ਘਰਾਂ ਤੋਂ ਪੰਜਾਹ ਪੰਜਾਹ ਸੱਠ ਸੱਠ ਕਿਲੋਮੀਟਰ, ਸੌ ਸੌ ਕਿਲੋਮੀਟਰ ਦੂਰ ਜਿਹੜਾ ਉਹ ਸਟੇਸ਼ਨ ਅਲਾਟ ਕੀਤੇ ਗਏ। ਉਹ ਖੱਜਲ ਖੁਆਰੀ ਹੋਈ ਹੈ ਅਧਿਆਪਕਾਂ ਦੀ। ਇਸ ਤੋਂ ਇਲਾਵਾ ਜਿਹੜਾ ਬੇਲੋੜੇ ਪ੍ਰੋਜੈਕਟ ਸ਼ੁਰੂ ਕੀਤੇ ਗਏ ਆ, ਇੱਕ ਪਾਸੇ ਸਮਰੱਥ ਚੱਲ ਰਿਹਾ, ਨਾਲ ਦੀ ਨਾਲ ਪੇਪਰ ਹੋ ਰਿਹਾ, ਨਾਲ ਦੀ ਨਾਲ ਹੀ ਜਿਹੜੇ ਸਕੂਲਾਂ ਦੇ ਵਿੱਚ ਮੇਲੇ ਲਾਏ ਜਾ ਰਹੇ ਆ, ਇਹ ਸਾਰਾ ਅਧਿਆਪਕਾਂ ਦੀ ਖੱਜਲ ਖੁਆਰੀ ਹੈ। ਬੀ ਐਲ ਓ ਦੀ ਡਿਊਟੀਆਂ ਦਿੱਤੀਆਂ ਜਾ ਰਹੀਆਂ। ਇਹ ਕਹਿੰਦੇ ਸੀ ਵੀ ਅਸੀਂ ਅਧਿਆਪਕਾਂ ਤੋਂ ਜਿਹੜੇ ਗੈਰ ਸਿੱਖਿਅਕ ਕੰਮ ਜਿਹੜੇ ਆ ਉਹ ਨਹੀਂ ਲਵਾਂਗੇ, ਪਰ ਉਹਨਾਂ ਦੇ ਵਿੱਚ ਕੋਈ ਖੜੋਤ ਨਹੀਂ ਆਈ। ਸਾਰੇ ਹੀ ਜਿਹੜੇ ਕੰਮ ਗੈਰ ਵਿੱਦਿਅਕ ਅੱਜ ਵੀ ਅਧਿਆਪਕ ਕਰ ਰਹੇ ਆ। ਇਸ ਕਰਕੇ ਹੋਰ ਜਿਹੜੀਆਂ ਸਾਡੀਆਂ ਮੰਗਾਂ ਤੇ ਸਹਿਮਤੀ ਬਣੀ ਸੀ, ਉਹ ਸਾਰੀਆਂ ਜਿਉਂ ਦੀ ਤਿਉਂ ਖੜੀਆਂ।
ਸਿੱਖਿਆ ਕ੍ਰਾਂਤੀ ਦੇ ਨਾਅਰੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਪੰਜਾਬ ਸਰਕਾਰ ਦਾ?
ਸਿੱਖਿਆ ਕ੍ਰਾਂਤੀ ਇੱਕ ਜਿਹੜਾ ਇਹੋ ਜਿਹਾ ਮਤਲਬ ਇਹਨਾਂ ਨੇ ਸਕੂਲਾਂ ਦੇ ਵਿੱਚ ਜਿਹੜੇ ਕਈ ਕਈ ਸਾਲਾਂ ਤੋਂ ਪੁਰਾਣੇ ਕੰਮ ਹੋਏ ਸੀ, ਉੱਥੇ ਇੱਕ ਆਪਣਾ ਲੇਪਾ ਪੋਚੀ ਕਰਕੇ ਆਪਣਾ ਬੋਰਡ ਲਾ ਕੇ ਸਿਰਫ ਇਹੀ ਦਿਖਾਵਾ ਕਰਿਆ ਕਿ ਅਸੀਂ ਸਿੱਖਿਆ ਨੂੰ ਮਤਲਬ ਕਿ ਬਹੁਤ ਵਧੀਆ ਬਣਾਤਾ, ਜਦੋਂ ਕਿ ਹਜ਼ਾਰਾਂ ਅਧਿਆਪਕਾਂ ਦੀਆਂ ਅਸਾਮੀਆਂ ਖਾਲੀ ਪਈਆਂ, ਸਕੂਲਾਂ ਦੇ ਵਿੱਚ ਸੇਵਾਦਾਰ ਨਹੀਂ ਹੈ, ਸਕੂਲਾਂ ਦੇ ਵਿੱਚ ਜਿਹੜੇ ਅਧਿਆਪਕ ਖੁਦ ਆਪਣੇ ਪੈਸੇ ਕੋਲੋਂ ਲਾ ਕੇ ਜਿਹੜਾ ਉਹ ਸਫਾਈ ਕਰਵਾ ਰਿਹਾ, ਬੱਚਿਆਂ ਤੋਂ ਕੰਮ ਲਏ ਜਾ ਰਿਹਾ। ਇਸ ਕਰਕੇ ਜਿਹੜੇ ਅਧਿਆਪਕ ਹੈ ਉਹ ਸਿੱਖਿਆ ਕ੍ਰਾਂਤੀ ਨੂੰ ਇੱਕ ਰਾਜਨੀਤਿਕ ਵਿਖਾਵਾ ਜਿਹੜਾ ਦਿਖਾ ਰਿਹਾ ਕਿ ਸਾਡੀਆਂ ਪ੍ਰਾਪਤੀਆਂ, ਜਦੋਂ ਕਿ ਇਹੋ ਜਿਹੀ ਇੱਕ ਵੀ ਪ੍ਰਾਪਤੀ ਨਹੀਂ ਹੈ।
ਜੀ।
ਅੱਜ ਅਸੀਂ ਅਧਿਆਪਕ ਸਾਂਝਾ ਮੋਰਚਾ ਪੰਜਾਬ ਵੱਲੋਂ ਸਿੱਖਿਆ ਮੰਤਰੀ ਪੰਜਾਬ ਦੇ ਹਲਕੇ ਦੇ ਵਿੱਚ ਝੰਡਾ ਮਾਰਚ ਕਰ ਰਹੇ ਹਾਂ। ਅਧਿਆਪਕ ਸਾਂਝਾ ਮੋਰਚਾ ਪੰਜਾਬ ਲਗਾਤਾਰ ਅਧਿਆਪਕ ਮੰਗਾਂ ਤੇ ਮਸਲੇ ਲਗਾਤਾਰ ਉਠਾ ਰਿਹਾ ਹੈ ਤੇ ਸਿੱਖਿਆ ਮੰਤਰੀ ਦੇ ਨਾਲ ਕਈ ਮਸਲਿਆਂ ਦੇ ਉੱਤੇ ਸਾਡੀ ਸਹਿਮਤੀ ਵੀ ਬਣੀ ਹੈ, ਪਰ ਬਹੁਤ ਅਫਸੋਸ ਦੀ ਗੱਲ ਹੈ ਵੀ ਸਿੱਖਿਆ ਮੰਤਰੀ ਉਹਨਾਂ ਨੇ ਅੱਜ ਤੱਕ ਉਹ ਕੋਈ ਵੀ ਫੈਸਲਾ ਲਾਗੂ ਨਹੀਂ ਕੀਤਾ। ਤੇ ਇੱਕ ਪਾਸੇ ਸਰਕਾਰ ਸਿੱਖਿਆ ਕ੍ਰਾਂਤੀ ਕਰ ਰਹੀ ਹੈ ਤੇ ਦੂਜੇ ਪਾਸੇ ਅਧਿਆਪਕਾਂ ਦੀਆਂ ਜਿੰਨੀਆਂ ਸਮੱਸਿਆਵਾਂ, ਜਾਇਜ਼ ਮੰਗਾਂ, ਉਹਨਾਂ ਜਾਇਜ਼ ਮੰਗਾਂ ਨੂੰ ਬਹੁਤ ਬੁਰੇ ਤਰੀਕੇ ਦੇ ਨਾਲ ਅਣਦੇਖਾ ਕੀਤਾ ਜਾ ਰਿਹਾ, ਜਿਹਦੇ ਵਿਰੋਧ ਦੇ ਵਿੱਚ ਪੰਜਾਬ ਦੇ ਸਮੁੱਚੇ ਅਧਿਆਪਕ ਵਰਗ ਦੇ ਵਿੱਚ ਬਹੁਤ ਵੱਡਾ ਰੋਸ ਹੈ। ਉਸ ਰੋਸ ਦਾ ਪ੍ਰਗਟਾਵਾ ਕਰਨ ਦੇ ਲਈ ਅੱਜ ਅਧਿਆਪਕ ਸਾਂਝਾ ਮੋਰਚਾ, ਜਿਹਦੇ ਵਿੱਚ ਦਰਜਨ ਤੋਂ ਜ਼ਿਆਦਾ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਦੇ ਆਗੂ ਸਾਡੇ ਕਨਵੀਨਰ ਸਾਹਿਬਾਨ ਵਿੱਚ ਖੜ੍ਹੇ ਹੈ, ਉਹ ਆਏ ਹੋਏ ਹੈ। ਅੱਜ ਅਸੀਂ ਇਹ ਰੋਸ ਦਾ ਪ੍ਰਗਟਾਵਾ ਕਰਨਾ ਚਾਹੁੰਦੇ ਹਾਂ ਤੇ ਅਸੀਂ ਇਹ ਅਪੀਲ ਕਰਦੇ ਹਾਂ ਸਰਕਾਰ ਨੂੰ, ਸਿੱਖਿਆ ਵਿਭਾਗ ਨੂੰ, ਸਿੱਖਿਆ ਮੰਤਰੀ ਜੀ ਨੂੰ ਵੀ ਅਧਿਆਪਕ ਮਸਲਿਆਂ ਦੇ ਲਈ ਉਹ ਸਾਂਝੇ ਮੋਰਚੇ ਦੇ ਨਾਲ ਬੈਠਣ, ਸਾਂਝੇ ਮੋਰਚੇ ਦੇ ਨਾਲ ਬੈਠ ਕੇ ਜਿਨ੍ਹਾਂ ਮੰਗਾਂ ਦੇ ਉੱਤੇ ਸਾਡੀ ਸਹਿਮਤੀ ਬਣੀ ਹੋਈ ਹੈ ਉਹ ਮੰਗਾਂ ਸਾਡੀਆਂ ਲਾਗੂ ਕਰਨ ਤੇ ਜਿਹੜੀਆਂ ਬਣਦੀਆਂ ਜਾਇਜ਼ ਮੰਗਾਂ, ਪ੍ਰਮੋਸ਼ਨਾਂ ਡਿਊ ਪਈਆਂ, ਉਹਨਾਂ ਦੇ ਉੱਤੇ ਤੁਰੰਤ ਕਾਰਵਾਈ ਕਰਨ, ਨਹੀਂ ਤਾਂ ਅਧਿਆਪਕ ਵਰਗ ਦਾ ਰੋਸ ਜਿਹੜਾ ਲਗਾਤਾਰ ਵਧੇਗਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖਿਆ ਮੰਤਰੀ ਜੀ ਨੂੰ ਇਹਨਾਂ ਝੰਡਾ ਮਾਰਚਾਂ ਦਾ ਲਗਾਤਾਰ ਸਾਹਮਣਾ ਕਰਨਾ ਪਊਗਾ।
ਮੋਟੀਆਂ ਮੋਟੀਆਂ ਕਿਹੜੀਆਂ ਕਿਹੜੀਆਂ ਮੰਗਾਂ ਹੈਗੀਆਂ ਨੇ?
ਨਵੀਂ ਭਰਤੀ ਦੇ ਉੱਤੇ ਸਾਡੀ ਹੈ, ਕਈ ਮੰਗਾਂ ਐਸੀਆਂ ਜਿਨ੍ਹਾਂ ਦੇ ਉੱਤੇ ਸਰਕਾਰ ਦਾ ਕੁਝ ਨਹੀਂ ਲੱਗਦਾ। ਸਾਡੀ ਪ੍ਰਮੁੱਖ ਮੰਗ ਹੈ, ਅਸੀਂ ਇਹ ਚਾਹੁੰਦੇ ਵੀ ਅਧਿਆਪਕਾਂ ਤੋਂ ਨਾਨ ਟੀਚਿੰਗ ਕੰਮ ਤੁਰੰਤ ਬੰਦ ਕੀਤੇ ਜਾਣ। ਅੱਸੀ ਨੱਬੇ percent primary teacher B L O ਲੱਗਿਆ ਹੋਇਆ, ਵੱਡੇ ਸਕੂਲਾਂ ਦੇ ਵਿੱਚੋਂ ਵੀ ਲੱਗੇ ਹੋਏ ਆ, ਉਹ ਨਾਨ ਟੀਚਿੰਗ ਕੋਈ ਕੰਮ ਸਰਕਾਰ ਬੰਦ ਨਹੀਂ ਕਰ ਰਹੀ। ਸਾਡੀ ਮੰਗ ਹੈ ਵੀ ਐਸ ਐਲ ਏ ਦੀ ਪੋਸਟ ਦਾ ਨਾਂ ਚੇਂਜ ਕੀਤਾ ਜਾਵੇ, ਸਰਕਾਰ ਦਾ ਕੋਈ ਪੈਸਾ ਨਹੀਂ ਲੱਗਦਾ, ਸਰਕਾਰ ਨਹੀਂ ਕਰ ਰਹੀ। ਅਸੀਂ ਇਹ ਚਾਹੁੰਦੇ ਵੀ ਇੱਕ ਸਿੱਖਿਆ ਸ਼ਡਿਊਲ ਬਣੇ ਪੂਰੇ ਸਾਲ ਦਾ, ਉਹ ਸਾਲ ਦੇ ਸ਼ਡਿਊਲ ਦੇ ਮੁਤਾਬਕ ਸਿੱਖਿਆ ਐਕਟੀਵਿਟੀਆਂ ਹੋਣ, ਸਰਕਾਰ ਨਹੀਂ ਕਰ ਰਹੀ ਹੈ। ਸਰਕਾਰ ਬੇਲੋੜੇ ਸੈਮੀਨਾਰ, ਉਲਟਾ ਸਾਡੇ ਕੰਮ ਜਿਹੜੇ ਆ ਬੇਲੋੜੇ ਕੰਮ ਸਰਕਾਰ ਵਧਾ ਰਹੀ ਹੈ।
ਹੁਣ ਤਾਂ ਤੇਲਗੂ ਪੜ੍ਹਾਉਣ ਦੀ ਗੱਲ ਹੋਣ ਲੱਗ ਪਈ, ਸਿੱਖਿਆ ਕ੍ਰਾਂਤੀ ਹੋ ਰਹੀ, ਉਹਦੇ ਬਾਰੇ ਕੀ ਕਹੋਗੇ?
ਤੁਸੀਂ ਇਹ ਦੇਖੋ, ਸਮਗਰਾ ਸਿੱਖਿਆ ਅਭਿਆਨ ਚੱਲ ਰਿਹਾ ਸਕੂਲਾਂ ਦੇ ਵਿੱਚ ਚਾਰ ਵਿਸ਼ਿਆਂ ਦੇ ਉੱਤੇ, ਉਹ ਚਾਰ ਵਿਸ਼ਿਆਂ ਦੇ ਉੱਤੇ ਅਧਿਆਪਕ ਲੱਗੇ ਰਹੇ ਲਗਾਤਾਰ, ਤੇ ਹੁਣ ਸਰਕਾਰ ਨੇ ਅੱਜ ਇਹ ਐਲਾਨ ਕਰਤਾ ਵੀ ਤੇਲਗੂ ਜਿਹੜੀ ਪੜ੍ਹਾਈ ਜਾਵੇ ਕੇਂਦਰ ਸਰਕਾਰ ਦੇ ਦਬਾਅ ਦੇ ਵਿੱਚ। ਅਸੀਂ ਇਹ ਮੰਗ ਕਰਦੇ ਹਾਂ ਵੀ ਪੰਜਾਬ ਦੀ ਆਪਣੀ ਸਿੱਖਿਆ ਨੀਤੀ ਬਣੇ, ਜਿਹੜੀ ਵੀਹ ਸੌ ਵੀਹ ਦੀ ਸੈਂਟਰ ਦੀ ਸਿੱਖਿਆ ਨੀਤੀ ਹੈ ਉਹ ਸਰਕਾਰ ਰੱਦ ਕਰੇ। ਐਡਾ ਅਮੀਰ ਵਿਰਸਾ ਹੈ, ਗੁਰੂਆਂ ਪੀਰਾਂ ਪੈਗੰਬਰਾਂ ਦੇਸ਼ ਭਗਤਾਂ ਦੀ ਧਰਤੀ ਹੈ, ਵਿਲੱਖਣ ਸੱਭਿਆਚਾਰ ਹੈ ਪੰਜਾਬ ਦਾ, ਉਹਦੇ ਆਧਾਰ 'ਤੇ ਕੋਈ ਸਿੱਖਿਆ ਨੀਤੀ ਬਣਾਉਣ, ਸਿੱਖਿਆ ਸ਼ਾਸਤਰੀਆਂ ਨੂੰ ਨਾਲ ਲੈਣ। ਸਿੱਖਿਆ ਨੀਤੀ ਦੇ ਖਰੜੇ ਬਣੇ ਪਏ ਆ ਸਰਕਾਰ ਕੋਲ, ਪਰ ਸਰਕਾਰ ਕੋਈ ਕਾਰਵਾਈ ਕਰਨ ਨੂੰ ਤਿਆਰ ਨਹੀਂ ਹੈ।
ਅੱਜ
ਸਰਕਾਰ ਦਿਖਾਵਿਆਂ ਦੀ ਸਰਕਾਰ ਹੈ, ਇਹ ਦਿਖਾਵਿਆਂ ਦੇ ਨਾਲ ਕੰਮ ਨਹੀਂ ਚੱਲਣਾ ਪੰਜਾਬ ਦਾ।
ਅੱਜ ਦਾ ਜਿਹੜਾ ਮਾਰਚ ਹੈ, ਕਿ- ਕੀ ਰੂਪਰੇਖਾ ਹੈ ਇਹਦੀ?
ਅੱਜ ਦਾ ਮਾਰਚ ਅਸੀਂ ਇੱਥੋਂ ਆ ਜਿਹੜਾ ਪਵਿੱਤਰ ਪੰਜ ਪਿਆਰਾ ਪਾਰਕ ਸਾਡੇ ਕੋਲ ਹੈ, ਅਸੀਂ ਉੱਥੋਂ ਸ਼ੁਰੂ ਕਰਨਾ ਤੇ ਮਾਰਚ ਮੇਨ ਸੜਕ ਦੇ ਉੱਤੇ ਗੰਭੀਰਪੁਰ, ਢੇਰ, ਗੰਗੂਵਾਲ ਇਹਨਾਂ ਅੱਡਿਆਂ ਦੇ ਉੱਤੋਂ ਜਾਂਦਾ ਹੋਇਆ ਪਨੁਪੜੀ, ਬ੍ਰਹਮਪੁਰ, ਨੰਗਲ ਵਿਖੇ ਜਾ ਕੇ ਅਸੀਂ ਸਮਾਪਤ ਕਰਨਾ ਹੈ। ਅਸੀਂ ਹਲਕੇ ਦੇ ਲੋਕਾਂ ਨੂੰ ਦੱਸਾਂਗੇ ਵੀ ਜਿਹੜਾ ਬੰਦਾ ਤੁਸੀਂ ਨੁਮਾਇੰਦਾ ਚੁਣਿਆ ਸਰਕਾਰ ਦਾ, ਆਪਣੇ ਹਲਕੇ ਤੋਂ ਸਿੱਖਿਆ ਵਿਭਾਗ, ਸਿੱਖਿਆ ਮੰਤਰੀ ਜੀ ਨੂੰ ਬਣਾਇਆ, ਉਹ ਅਧਿਆਪਕ ਮਸਲੇ ਹੱਲ ਨਹੀਂ ਕਰ ਰਿਹਾ, ਕੇਵਲ ਦਿਖਾਵਾ ਕਰ ਰਿਹਾ।
ਰੋਸ ਮਾਰਚ ਹੋਇਆ।
ਅਸੀਂ ਸਾਂਝਾ ਅਧਿਆਪਕ ਮੋਰਚਾ ਪੰਜਾਬ ਦੇ ਵੱਲੋਂ ਸਾਨੂੰ ਅੱਜ ਜਿਹੜਾ ਝੰਡਾ ਮਾਰਚ ਕਰਨ ਦੇ ਲਈ ਮਜਬੂਰ ਹੋਣਾ ਪਿਆ, ਸਾਡੀ ਮਜਬੂਰੀ ਬਣਾਈ ਆ ਪੰਜਾਬ ਦੀ ਸਰਕਾਰ ਨੇ ਔਰ ਖਾਸ ਕਰਕੇ ਸਿੱਖਿਆ ਮੰਤਰੀ ਜੀ ਨੇ। ਪੰਜਾਬ ਦੀ ਸਰਕਾਰ ਜਿਹੜੀ ਇਸ ਗੱਲ ਦਾ ਵਾਅਦਾ ਕਰਕੇ ਆਈ ਸੀ, ਔਰ ਤੁਸੀਂ ਜੇਕਰ ਪੁੱਛਿਆ ਕਿ ਉਹ ਸਰਕਾਰ ਤਾਂ ਇਹ ਕਹਿ ਰਹੀ ਹੈ ਸਿੱਖਿਆ ਕ੍ਰਾਂਤੀ, ਸਾਡੇ ਸਵਾਲ ਆ ਮੰਤਰੀ ਜੀ ਨੂੰ, ਜੇ ਸਿੱਖਿਆ ਕ੍ਰਾਂਤੀ ਆ ਤਾਂ ਫਿਰ ਮੰਤਰੀ ਜੀ ਦੇ ਜ਼ਿਲ੍ਹੇ ਦੇ ਵਿੱਚ ਬਲਾਕ ਸਿੱਖਿਆ ਅਫਸਰਾਂ ਦੀਆਂ ਨੌ ਅਸਾਮੀਆਂ ਖਾਲੀ ਕਿਉਂ ਆ? ਸਾਡਾ ਸਵਾਲ ਆ ਕਿ ਮੰਤਰੀ ਜੀ, ਜੇ ਸਿੱਖਿਆ ਕ੍ਰਾਂਤੀ ਤੁਸੀਂ ਮੰਨਦੇ ਆ ਤਾਂ ਪੰਜਾਬ ਦੇ ਵਿੱਚ ਪ੍ਰਿੰਸੀਪਲਾਂ ਦੀਆਂ ਪੰਜਾਹ ਪ੍ਰਤੀਸ਼ਤ ਦੇ ਲਗਭਗ ਵੈਕੈਂਸੀਆਂ ਖਾਲੀ ਕਿਉਂ ਆ? ਜੇ ਸਿੱਖਿਆ ਕ੍ਰਾਂਤੀ ਆ ਤਾਂ ਹੈੱਡਮਾਸਟਰਾਂ ਦੀਆਂ ਅਸਾਮੀਆਂ ਖਾਲੀ ਕਿਉਂ ਆ? ਔਰ ਸਾਡਾ ਸਵਾਲ ਆ ਕਿ ਪੰਜਾਬ ਦੇ ਵਿੱਚ ਹੁਣ ਤੱਕ ਪ੍ਰਾਇਮਰੀ ਦੇ ਵਿੱਚ ਜਾਂ ਪ੍ਰੀ ਪ੍ਰਾਇਮਰੀ ਦੇ ਵਿੱਚ ਹੁਣ ਤੱਕ ਬੱਚਿਆਂ ਨੂੰ ਸਾਰਿਆਂ ਨੂੰ ਕਲਾਸ ਵਾਈਜ਼ ਅਧਿਆਪਕ ਕਿਉਂ ਨਹੀਂ ਮਿਲਿਆ? ਅਪਰ ਪ੍ਰਾਇਮਰੀ ਦੇ ਵਿੱਚ ਹੁਣ ਤੱਕ ਸਬਜੈਕਟ ਵਾਈਜ਼ ਅਧਿਆਪਕ ਬੱਚਿਆਂ ਨੂੰ ਕਿਉਂ ਨਹੀਂ ਮਿਲਿਆ? ਜੇ ਇਹ ਸਾਰੀਆਂ ਚੀਜ਼ਾਂ ਨਹੀਂ ਹੈਗੀਆਂ ਫਿਰ ਸਿੱਖਿਆ ਕ੍ਰਾਂਤੀ ਕਿਹਨੂੰ ਕਿਹਾ ਜਾਂਦਾ ਹੈ? ਔਰ ਇਸੇ ਤਰੀਕੇ ਦੇ ਨਾਲ ਜਿਹੜੀ ਕੇਂਦਰ ਇੱਕ ਪਾਸੇ ਇੱਥੇ ਮੰਤਰੀ ਜੀ, ਮੁੱਖ ਮੰਤਰੀ ਜੀ ਲਗਾਤਾਰ ਪਾਣੀਆਂ ਦੇ ਉੱਤੇ ਲਗਾਤਾਰ ਉਹਨਾਂ ਦੇ ਧਰਨੇ ਮੁਜ਼ਾਹਰਿਆਂ ਦੀਆਂ ਵੀ ਪਿਕਚਰਾਂ ਆਉਂਦੀਆਂ ਕਿ ਅਸੀਂ ਪੰਜਾਬ ਦੇ ਪਾਣੀ ਨੂੰ ਬਚਾਉਣਾ ਹੈ। ਜੇ ਪੰਜਾਬ ਦੇ ਪਾਣੀ ਨੂੰ ਬਚਾਉਣਾ ਤਾਂ ਪੰਜਾਬ ਦੀ ਸਿੱਖਿਆ ਨੂੰ ਬਚਾਉਣ ਦੀ ਜ਼ਿੰਮੇਵਾਰੀ ਵੀ ਮੁੱਖ ਮੰਤਰੀ ਪੰਜਾਬ ਤੇ ਸਿੱਖਿਆ ਮੰਤਰੀ ਪੰਜਾਬ ਦੀ ਆ। ਇੱਥੇ ਕੇਂਦਰ ਦੀ ਸਰਕਾਰ ਦੀ ਉਹ ਸਿੱਖਿਆ ਨੀਤੀ ਵੀਹ ਸੌ ਵੀਹ ਜਿਹਨੂੰ ਅੱਜ ਤੱਕ ਜਿਹਦੇ ਤੇ ਕੋਈ ਡਿਬੇਟ ਨਹੀਂ ਹੋਈ ਔਰ ਜਿਹਨੂੰ ਲੁਕਵੇਂ ਰੂਪ 'ਚ ਉਸ ਸਮੇਂ ਦੇ ਉੱਤੇ ਜਿਸ ਟਾਈਮ ਕਰੋਨਾ ਪੀਰੀਅਡ ਚੱਲਦਾ ਸੀ ਕੇਂਦਰ ਦੀ ਸਰਕਾਰ ਨੇ ਲਾਗੂ ਕੀਤਾ। ਇੱਕ ਪਾਸੇ ਅਸੀਂ ਸਾਡੇ ਦੇਸ਼ ਨੂੰ ਕਹਿੰਦੇ ਆ ਵੀ ਉਹ ਗੁਲਦਸਤਾ ਇਹ ਜਿਹਦੇ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਸਮਾਏ ਹੋਏ ਆ, ਪਰ ਹੁਣ ਅਸੀਂ ਉਹ ਕਿਹੜੇ ਰਾਹ ਉਹ ਕਿਹੜੇ ਰਾਹ ਪੈ ਗਏ ਆ ਕਿ ਉਸ ਨੀਤੀ ਨੂੰ ਲਾਗੂ ਕਰਕੇ ਅਸੀਂ ਕਿਸ ਤਰ੍ਹਾਂ ਦਾ ਦੇਸ਼ ਦਾ ਨਿਰਮਾਣ ਕਰਨਾ ਚਾਹੁੰਦੇ ਆ, ਕਿ ਕਿਸ ਤਰੀਕੇ ਦੇ ਨਾਲ ਅਸੀਂ ਇੱਥੇ ਪੰਜਾਬ 'ਚ ਪੰਜਾਬੀ ਬੋਲੀ ਆ ਜਿਹੜੀ, ਜਿਹਦੇ ਤੇ ਲਗਾਤਾਰ ਇਹ ਆ ਰਿਹਾ ਕਿ ਬਹੁਤ ਸਾਰੇ ਬੱਚੇ ਆ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹ ਰਹੇ ਆ ਔਰ ਜਿਨ੍ਹਾਂ ਨੂੰ ਪੰਜਾਬੀ ਪਹਿਲੀ ਕਲਾਸ ਤੋਂ ਨਹੀਂ ਪੜ੍ਹਾਈ ਜਾਂਦੀ, ਉਹਨੂੰ ਸਮੁੱਚੇ ਰੂਪ 'ਚ ਲਾਗੂ ਕਰਨ ਦੀ ਬਜਾਏ ਤੇਲਗੂ ਵਰਗੇ ਫੈਸਲੇ ਕਰਨੇ ਜਿਹੜੇ ਪੰਜਾਬ ਦੇ ਲਈ ਬਹੁਤ ਇਹ ਜੱਗੋ ਤੇਰਵੀਂ ਗੱਲ ਆ, ਇਹਨੂੰ ਪੰਜਾਬ ਦੇ ਲੋਕ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ। ਅਸੀਂ ਹਰ ਪੱਧਰ ਦੇ ਉੱਤੇ ਪੰਜਾਬ ਦੇ ਅਧਿਆਪਕਾਂ ਦੀਆਂ ਮੰਗਾਂ ਦੇ ਲਈ ਲਗਾਤਾਰ ਲੜਦੇ ਰਹਾਂਗੇ, ਲਗਾਤਾਰ ਝੰਡੇ ਮਾਰਚ ਕਰਾਂਗੇ। ਧੰਨਵਾਦ।
ਹਾਂਜੀ, ਅੱਜ ਜੋ ਸਾਂਝਾ ਮੋਰਚਾ ਪੰਜਾਬ ਵੱਲੋਂ ਇਹ ਪ੍ਰੋਗਰਾਮ ਦਿੱਤਾ ਗਿਆ, ਸ਼੍ਰੀ ਅਨੰਦਪੁਰ ਸਾਹਿਬ ਤੋਂ ਝੰਡਾ ਮਾਰਚ ਸਿੱਖਿਆ ਮੰਤਰੀ ਦੇ ਹਲਕੇ ਵਿੱਚ ਕੀਤਾ ਜਾਵੇਗਾ। ਇਹ 'ਚ ਜਿਵੇਂ ਕਿ ਸਾਨੂੰ ਪਤਾ, ਸਿੱਖਿਆ ਮੰਤਰੀ ਜੀ ਬਹੁਤ ਲੰਬੇ ਸਮੇਂ ਤੋਂ ਲਾਰੇ ਲਾਉਂਦੇ ਆ ਰਹੇ ਨੇ, ਕਿਉਂਕਿ ਇਹ ਸਰਕਾਰ ਪੈਨਸ਼ਨ ਦੇਣ ਦਾ ਵਾਅਦਾ ਕਰਕੇ ਸੱਤਾ ਵਿੱਚ ਆਈ ਸੀ। ਉਸ ਤੋਂ ਬਿਨਾਂ ਜਦੋਂ ਦੀ ਇਹ ਸਰਕਾਰ ਆਈ ਆ, ਨਾ ਤਾਂ ਅੱਜ ਤੱਕ ਕੋਈ ਤਰੱਕੀਆਂ ਹੋਈਆਂ ਨੇ, ਪ੍ਰਮੋਸ਼ਨਾਂ ਲਈ ਅਧਿਆਪਕ ਤਰਸ ਰਹੇ ਨੇ। ਉਸ ਤੋਂ ਬਿਨਾਂ ਸਰਕਾਰ ਨੇ ਸਾਨੂੰ ਪੇ ਕਮਿਸ਼ਨ, ਜਿਹੜਾ ਅਧੂਰਾ ਪੇ ਕਮਿਸ਼ਨ ਸੀ, ਉਹਨੂੰ ਪੂਰਾ ਕਰਨ ਦਾ ਵਾਅਦਾ ਕੀਤਾ ਸੀ।
ਪਰੰਤੂ ਡੀਏ, ਸਾਡੇ ਪੇਂਡੂ ਭੱਤਾ, ਏਸੀਪੀ ਤੇ ਬਹੁਤ ਸਾਰੇ ਭੱਤਿਆਂ ਦੀ ਜਿਹੜੀ ਸਾਡੇ ਕਿਸ਼ਤਾਂ ਬਕਾਇਆ ਪਈਆਂ ਨੇ, ਸਰਕਾਰ ਵੱਲੋਂ ਪੱਕਾ ਹੀ ਧਿਆਨ ਨਹੀਂ ਦਿੱਤਾ ਜਾ ਰਿਹਾ। ਸਿੱਖਿਆ ਮੰਤਰੀ ਸਾਹਿਬ ਨਾਲ ਪਹਿਲਾਂ ਵੀ ਮੀਟਿੰਗਾਂ ਹੋ ਚੁੱਕੀਆਂ ਨੇ, ਪਰੰਤੂ ਸਰਕਾਰ ਦੀ ਇੰਨੀ ਲਾਪਰਵਾਹੀ ਝਲਕ ਰਹੀ ਆ, ਜਿਸ ਕਾਰਨ ਹੁਣ ਸਾਂਝੇ ਮੋਰਚੇ ਵੱਲੋਂ ਇਹ ਅਹਿਦ ਲਿਆ ਗਿਆ ਕਿ ਅੱਜ ਤੋਂ ਅਸੀਂ ਝੰਡੇ ਮਾਰਚ ਸਟਾਰਟ ਕਰਤੇ। ਪਹਿਲਾ ਝੰਡਾ ਮਾਰਚ ਇੱਥੋਂ ਸ਼ੁਰੂ ਕੀਤਾ, ਅਗਲਾ ਅਸੀਂ ਜਿਮਨੀ ਚੋਣ 'ਚ ਕਰਾਂਗੇ। ਉਸ ਤੋਂ ਬਾਅਦ ਜੇ ਸਾਨੂੰ ਲੋੜ ਪਈ ਤਾਂ ਅਸੀਂ ਮੁੱਖ ਮੰਤਰੀ ਤੱਕ ਦੇ ਹਲਕੇ ਵਿੱਚ ਝੰਡਾ ਮਾਰਚ ਕਰਾਂਗੇ। ਤੇ ਇਸੇ ਲੜੀ ਤਹਿਤ ਅੱਜ ਅਸੀਂ ਇੱਥੇ ਅਨੰਦਪੁਰ ਸਾਹਿਬ ਸਾਡੀ ਜਥੇਬੰਦੀ ਬੀਐਡ ਤੇ ਫਰੰਟ ਵੱਲੋਂ ਜੋ ਸਾਨੂੰ ਕੋਟਾ ਲਾਇਆ ਗਿਆ ਸੀ ਦਸ ਕਾਰਾਂ ਦਾ, ਪਰੰਤੂ ਅਸੀਂ ਵੱਧ ਕੇ ਪੰਦਰਾਂ ਕਾਰਾਂ ਨਾਲ ਇੱਥੇ ਸ਼ਮੂਲੀਅਤ ਕਰ ਰਹੇ ਹਾਂ। ਇਸੇ ਤਰੀਕੇ ਨਾਲ ਅਸੀਂ ਲੈ ਕੇ ਚੱਲੇ ਹਾਂ। ਲਗਭਗ ਸਾਂਝੇ ਮੋਰਚੇ ਵੱਲੋਂ ਘੱਟੋ ਘੱਟ ਡੇਢ ਦੋ ਸੌ ਕਾਰਾਂ ਦਾ ਕਾਫਲੇ ਦਾ ਟਾਰਗੇਟ ਰੱਖਿਆ ਗਿਆ ਸੀ, ਜੋ ਕਿ ਸਾਨੂੰ ਅੱਜ ਪੂਰਾ ਨਜ਼ਰ ਹੁੰਦਾ ਹੋਇਆ ਦਿਖਾਈ ਦੇ ਰਿਹਾ। ਧੰਨਵਾਦ।